ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਟ੍ਰੈਂਡਿੰਗ ਡਿਜ਼ਾਈਨ। ਮੇਨ ਅੱਜ ਦੀ ਵੀਡੀਓ ਰਹੂਗੀ ਹੈ ਨਾ ਫੈਬਰਿਕ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਕਿਉਂਕਿ ਬਹੁਤ ਭੈਣਾਂ ਦੇ ਆ ਰਹੇ ਨੇ, ਮਤਲਬ ਕਿ ਕਈ ਭੈਣਾਂ ਤਾਂ ਆਰਡਰ ਦੇ ਚੁੱਕੀਆਂ ਨੇ। ਜਿਵੇਂ ਕਿ ਅੱਗੇ ਅੱਗੇ ਹੁਣ ਸਾਰਾ ਫੈਸਟੀਵਲ ਸੀਜ਼ਨ, ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਰਿਹਾ, ਕਰਵਾ ਚੌਥ ਆ ਰਹੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਹੁਣ ਬੁਕਿੰਗ ਦੇ ਸਕਦੇ ਹੋ। ਟਾਈਮ ਤੇ ਕਿਸੇ ਵੀ ਸੂਟ ਦੀ ਬੁਕਿੰਗ ਨਹੀਂ ਹੋਊਗੀ ਜੀ। ਤੇ ਜਿੰਨਾ ਭੈਣਾਂ ਨੇ ਜਾਣੀ ਕਿ ਬੁਕਿੰਗ ਦੇਣੀ ਸੀ, ਉਹਨਾਂ ਦੇ ਆਲਮੋਸਟ ਹਨਾ ਬੁਕਿੰਗਾਂ ਚੱਲ ਰਹੀਆਂ ਨੇ, ਕਿਉਂਕਿ ਸੂਟ ਬਣਨ ਲਈ ਵੀ 15 ਦਿਨ ਚਾਹੀਦੇ ਨੇ, 10 ਤੋਂ 15 ਦਿਨ ਸੂਟ ਬਣਨ ਲਈ ਹੀ ਲੱਗ ਜਾਂਦੇ ਨੇ। ਸੋ ਉਸ ਅਕੋਰਡਿੰਗ ਤੁਸੀਂ ਟਾਈਮ ਤੋਂ ਪਹਿਲਾਂ ਹੀ ਆਪਣੇ ਆਰਡਰ ਬੁੱਕ ਕਰਵਾ ਦਿਆ ਕਰੋ, ਚਾਹੇ ਤੁਸੀਂ ਥ੍ਰੈਡ ਵਰਕ ਦੇ ਸੂਟ ਰੈਡੀ ਕਰਵਾਉਂਦੇ ਹੋ, ਹੈਂਡ ਵਰਕ ਲਈ ਤਾਂ ਟਾਈਮ ਚਾਹੀਦਾ ਹੀ ਚਾਹੀਦਾ ਵਾ। ਸੋ ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਥੋੜੇ ਦਿਨ ਪਹਿਲਾਂ ਆਪਣੀ ਬੁਕਿੰਗ ਜ਼ਰੂਰ ਕਰਵਾ ਦਿਆ ਕਰੋ। ਇੱਕ ਮੰਥ ਪਹਿਲਾਂ ਦੀ ਬੁਕਿੰਗ ਜ਼ਰੂਰ ਰੱਖਿਆ ਕਰੋ, ਤਾਂ ਕਿ ਨੈਕਸਟ ਮੰਥ ਜਦੋਂ ਵੀ ਤੁਹਾਡੇ ਪ੍ਰੋਗਰਾਮ ਆ, ਜਦ ਤੱਕ ਤੁਹਾਡਾ ਸੂਟ ਪ੍ਰੋਪਰ ਰੈਡੀ ਹੋ ਕੇ ਅਸੀਂ ਤੁਹਾਡੇ ਤੱਕ ਪਹੁੰਚਦਾ ਕਰ ਸਕੀਏ। ਅੱਜ ਦੇ ਜਿਹੜੇ ਦੋ ਪੀਸ ਆਏ ਨੇ, ਇਹ ਤਾਂ ਹੈਗੇ ਨੇ ਜਾਣੀ ਕਿ ਬਣ ਕੇ ਜਿਹੜੇ ਆਪਣੇ ਕੋਲ ਆਏ ਨੇ, ਫੋਟੋ ਵਾਲੇ ਪੀਸ ਨੇ, ਪੂਰੇ ਟ੍ਰੈਂਡਿੰਗ ਨੇ। ਇਹਨਾਂ ਦੀ ਆਪਾਂ ਰੀਲਸ ਸ਼ੇਅਰ ਕੀਤੀਆਂ ਸੀ, ਬਹੁਤ ਵਧੀਆ ਹਨਾ ਇਹਨਾਂ ਨੂੰ ਰਿਸਪੌਂਸ ਮਿਲਿਆ। ਬਟ ਜਿਹੜੀਆਂ ਭੈਣਾਂ ਰੈਗੂਲਰ ਮੇਰੀ ਵੀਡੀਓ ਦੇਖਦੀਆਂ ਨੇ, ਇੰਸਟਾ ਤੇ ਆਪਣੇ ਨਾਲ ਨਹੀਂ ਹਜੇ ਤੱਕ ਜੁੜੀਆਂ ਹੋਈਆਂ, ਜਾਂ ਜਿਨ੍ਹਾਂ ਦਾ ਗਰੁੱਪ 'ਚ ਨੰਬਰ ਨਹੀਂ ਹੈਗਾ, ਤਾਂ ਕਰਕੇ ਫਿਰ ਆਪਾਂ ਨੂੰ ਇਹ ਵੀਡੀਓ ਵੀ ਅਲੱਗ ਤੋਂ ਇਹਨਾਂ ਲਈ ਪਾਉਣੀ ਪੈਂਦੀ ਹੈ। ਇਹ ਰੀਸਟਾਕ ਦੁਬਾਰਾ ਤੋਂ ਫੇਰ ਹੋ ਚੁੱਕੇ ਨੇ। ਇੰਨਾ ਵਧੀਆ ਰਿਸਪੌਂਸ ਆ, ਇੰਨਾ ਵਧੀਆ ਜਾਣੀ ਕਿ ਪਿਆਰ ਦਿੱਤਾ ਤੁਸੀਂ। ਇਹ ਆਪਣੇ ਕੋਲ ਦੋ ਰੇਟਾਂ ਦੇ ਉੱਪਰ ਸੂਟ ਆਏ ਨੇ, ਉਹਨਾਂ 'ਚ ਕੀ ਫਰਕ ਆ ਉਹ ਵੀ ਮੈਂ ਤੁਹਾਨੂੰ ਦੱਸੂੰਗੀ ਹਨਾ। ਤੇ ਬਾਕੀ ਆਪਣੇ ਕੋਲ ਪਲੇਨ ਫੈਬਰਿਕ ਹਰ ਤਰ੍ਹਾਂ ਦਾ, ਜਿੱਦਾਂ ਦਾ ਵੀ ਮਰਜ਼ੀ ਤੁਸੀਂ ਲੈਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਪਰ, ਪਿਓਰ ਨੈਚੁਰਲ ਕਰੇਪ ਦੇ ਉੱਪਰ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕ੍ਰਸ਼ ਸ਼ਿਮਰ ਆ, ਕ੍ਰਸ਼ ਟਿਸ਼ੂ ਆ, ਜਿੱਦਾਂ ਦਾ ਵੀ ਮਰਜ਼ੀ ਫੈਬਰਿਕ ਤੁਸੀਂ ਲੈ ਸਕਦੇ ਹੋ। ਪਸ਼ਮੀਨਾ ਹਰ ਕਲਰ ਦੇ ਉੱਪਰ ਅਵੇਲੇਬਲ ਹੋ ਚੁੱਕਿਆ ਵਾ। ਪਸ਼ਮੀਨੇ ਦੇ ਉੱਪਰ ਥ੍ਰੈਡ ਵਰਕ ਜਿੱਦਾਂ ਦੇ ਮਰਜ਼ੀ ਤੁਸੀਂ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਪਿਕਸ ਚਾਹੀਦੀਆਂ ਹੋਈਆਂ ਕਲਰਾਂ ਦੀਆਂ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਤੁਹਾਨੂੰ ਪਿਕ ਪ੍ਰੋਵਾਈਡ ਹੋ ਜਾਣਗੀਆਂ। ਪਸ਼ਮੀਨੇ ਦੇ ਸੂਟਾਂ ਉੱਪਰ ਥ੍ਰੈਡ ਵਰਕ ਦਾ ਕੰਮ ਸਟਾਰਟ ਹੋ ਚੁੱਕਿਆ। ਜਿਹੜੀਆਂ ਭੈਣਾਂ ਨੇ ਕਰਵਾਉਣਾ, ਤੁਸੀਂ ਆਪਣਾ ਕਰਵਾ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਜਿਹੜੀਆਂ ਭੈਣਾਂ ਲਗਾਤਾਰ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਸਾਰੀਆਂ ਦਾ ਇਹੀ ਕੁਐਸਚਨ ਆ ਰਿਹਾ ਜੀ, ਦੀਦੀ ਤੁਸੀਂ ਫੋਨ ਨਹੀਂ ਪਿਕ ਕਰ ਰਹੇ, ਤੁਸੀਂ ਵੀਡੀਓ ਨਹੀਂ ਲਗਾਤਾਰ ਪਾ ਰਹੇ। ਉਹਦਾ ਮੇਨ ਰੀਜ਼ਨ ਇਹ ਆ ਕਿ ਆਹ ਤੁਹਾਨੂੰ ਪਿੱਛੇ ਕੰਧ ਦਿਖਦੀ ਆ, ਇਹ ਤੋਂ ਬੈਕ ਸਾਈਡ ਤੇ ਆਪਣੀ ਸ਼ਾਪ ਦਾ ਕੰਮ ਚੱਲ ਰਿਹਾ ਵਾ।
ਆਹ ਵਾਲੀ ਕੰਧ ਬਸ ਕੱਲ ਪਰਸੋਂ ਨੂੰ ਚੱਕੀ ਜਾਣੀ ਆ, ਫਿਰ ਸਾਰੀ ਸ਼ਾਪ ਆਪਾਂ ਇਕੱਠੀ ਕਰਾਂਗੇ, ਕਿਉਂਕਿ ਇਹ ਜਗ੍ਹਾ ਕਾਫੀ ਜ਼ਿਆਦਾ ਛੋਟੀ ਪੈ ਜਾਂਦੀ ਆ। ਜਦੋਂ ਵੀ ਕੋਈ ਭੈਣ ਆਉਂਦੀ ਆ, ਤੁਸੀਂ ਆਉਂਦੇ ਹੋ ਹਨਾ, ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਕਿ ਇੰਨੀ ਦੂਰੋਂ ਦੂਰੋਂ ਤੁਸੀਂ ਸਾਰੇ ਚੱਲ ਕੇ ਆਉਂਦੇ ਹੋ, ਤਾਂ ਇੱਥੇ ਖੜਨ ਬੈਠਣ ਲਈ ਜਗ੍ਹਾ ਨਹੀਂ ਰਹਿੰਦੀ, ਸੂਟ ਖੋਲ੍ਹਣ ਲਈ ਜਗ੍ਹਾ ਨਹੀਂ ਰਹਿੰਦੀ। ਉਹਦੇ ਕਰਕੇ ਅਸੀਂ ਦੋ ਸ਼ਾਪਸ ਨੇ ਜਿਨ੍ਹਾਂ ਨੂੰ ਇੱਕ ਕਰਨ ਲੱਗੇ ਆ। ਤੇ ਜਿਹੜੀ ਆਹ ਕੰਧ ਆ, ਬਸ ਅੱਜ ਦੀ ਜਾਂ ਕੱਲ ਦੀ ਵੀਡੀਓ ਸ਼ਾਪ 'ਚ ਬਣੂਗੀ, ਬਾਕੀ ਆਪਾਂ ਵੀਡੀਓਜ਼ ਘਰੇ ਬਣਾਵਾਂਗੇ। ਤਾਂ ਉਹਦੇ ਕਰਕੇ ਕੰਮ ਉਧਰ ਚੱਲਦਾ ਕਰਕੇ ਇੱਕ ਤਾਂ ਥੋੜ੍ਹਾ ਜਿਹਾ ਕਾਫੀ ਬਿਜ਼ੀ ਆ ਵੀ ਦਿਮਾਗ ਉਧਰ ਨੂੰ ਲੱਗੇ ਹੋਏ ਨੇ, ਤੇ ਸੈਕਿੰਡ ਇਹੀ ਆ ਵੀ ਫੋਨ ਪਿਕਸ ਨਹੀਂ ਹੁੰਦੇ, ਫੋਨ ਕਈ ਵਾਰੀ ਇੱਧਰ ਪਿਆ ਹੁੰਦਾ, ਮੈਂ ਪਤਾ ਨਹੀਂ ਕਿੱਥੇ ਤੁਰੀ ਫਿਰਦੀ ਹੁੰਨੀ ਆ, ਉਹਦੇ ਕਰਕੇ ਫੋਨ ਵੀ ਰਹਿ ਜਾਂਦੇ ਆ। ਪਲੀਜ਼ ਕਾਲਸ ਨਾ ਕਰੋ, ਜਿਹੜੀਆਂ ਵੀ ਭੈਣਾਂ ਨੂੰ ਅਰਜੈਂਟ ਆ ਤੁਸੀਂ ਕੋਸ਼ਿਸ਼ ਕਰੋ ਵੌਇਸ ਮੈਸੇਜ, ਸਿਰਫ 2-4 ਦਿਨਾਂ ਦੀ ਗੱਲ ਆ, 2-4 ਦਿਨਾਂ ਤੱਕ ਆਪਣੀ ਸਾਰੀ ਐਡਜਸਟਮੈਂਟ ਹੋ ਜੂਗੀ, ਆਲਮੋਸਟ ਯਾਨੀ ਕਿ 5-7 ਦਿਨਾਂ ਤੱਕ ਰੈਡੀ ਹੋ ਜਾਣਗੀਆਂ ਸ਼ਾਪਸ। ਤੇ ਕਿਉਂਕਿ 10 ਦਿਨ ਤਾਂ ਹੋ ਹੀ ਗਏ ਆਲਮੋਸਟ ਕੰਮ ਚੱਲਦੇ ਨੂੰ, ਉਸ ਦੇ ਕਰਕੇ ਹੀ ਕਈ ਵਾਰੀ ਵੀਡੀਓ ਬਣਦੀ ਆ, ਨਹੀਂ ਬਣਦੀ, ਉਵੇਂ ਹੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੀਆਂ ਨੇ। ਸੋ ਕੋਸ਼ਿਸ਼ ਆ ਵੀ ਹੁਣ ਲਗਾਤਾਰ ਵੀਡੀਓ ਇੱਕ ਤੋਂ ਤੁਹਾਡੇ ਤੱਕ ਪਹੁੰਚਣਗੀਆਂ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਲਓ ਅੱਜ ਦੇ ਸੂਟ ਦੇਖ ਲਓ ਜਿਹੜੇ ਮੈਂ ਤੁਹਾਡੇ ਲਈ ਲੈ ਕੇ ਆਈ ਆ, ਤੇ ਫਟਾਫਟ ਕਰ ਦਿਓ ਆਰਡਰ। ਪੂਰੀ ਕੁਆਂਟੀਟੀ ਆ, ਜਿਵੇਂ ਕਿ ਕਰਵਾ ਚੌਥ ਆ ਰਹੇ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਦੋਨੇ ਸੂਟ ਮੋਸਟ ਟ੍ਰੈਂਡਿੰਗ ਨੇ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਜਾਣੀ ਕਿ ਪੂਰੇ ਆਰਡਰ ਸਾਡੇ ਕੋਲ ਲਗਾਤਾਰ ਆ ਰਹੇ ਨੇ ਇਹਨਾਂ ਦੇ, ਤੇ ਬਹੁਤ ਵਧੀਆ ਰਿਸਪੌਂਸ ਤੁਸੀਂ ਦਿੱਤਾ। ਜਸਟ ਇੱਕ ਆਪਾਂ ਗਰੁੱਪ ਦੇ ਵਿੱਚ ਤੇ ਹਜੇ ਇੰਸਟਾ ਤੇ ਰੀਲ ਪਾਈ ਸੀ ਇਹਨਾਂ ਦੀ। ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵਿਸਕੋਸ ਔਰਗੈਂਜ਼ਾ ਦੇ ਉੱਪਰ, ਇਹ ਹੈਗਾ ਵਿਸਕੋਸ ਔਰਗੈਂਜ਼ਾ ਦੇ ਉੱਪਰ। ਇਸ ਤਰ੍ਹਾਂ ਇਹਦੇ ਗਲੇ ਤੇ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਮਿਲੂਗਾ, 1% ਵੀ ਤੁਹਾਨੂੰ ਥ੍ਰੈਡ ਵਰਕ ਨਹੀਂ ਮਿਲੂਗਾ। ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ। ਨਾਲ ਇਹਨਾਂ ਦੀਆਂ ਮੈਂ ਰੀਲਸ ਜ਼ਰੂਰ ਸ਼ੇਅਰ ਕਰੂੰਗੀ। ਮੋਸਟ ਟ੍ਰੈਂਡਿੰਗ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਤੇ ਹਰ ਸ਼ਾਪ ਤੇ ਤੁਹਾਨੂੰ ਦੇਖਣ ਨੂੰ ਅਲੱਗ-ਅਲੱਗ ਪ੍ਰਾਈਜ਼ਾਂ ਦੇ ਉੱਪਰ ਇਹ ਵਾਲੇ ਆਰਟੀਕਲ ਮਿਲ ਰਹੇ ਨੇ। ਪਰ ਇਹ ਆਪਣੇ ਕੋਲ ਦੋ ਬੇਸ ਦੇ, ਮਤਲਬ ਕਿ ਸੇਮ ਔਰਗੈਂਜ਼ਾ ਦੇ ਉੱਪਰ ਇੱਕ ਆਇਆ ਡੀ ਔਰਗੈਂਜ਼ਾ, ਜਿਹੜਾ ਕਿ ਆਪਾਂ ਕਹਿ ਦਈਏ ਕਿ ਇਹ ਨਾਰਮਲ ਔਰਗੈਂਜ਼ਾ ਹੁੰਦਾ, ਇਹ ਜਿਹੜਾ ਮੈਂ ਦਿਖਾ ਰਹੀ ਹਾਂ ਇਹ ਵਿਸਕੋਸ ਔਰਗੈਂਜ਼ਾ। ਤੁਸੀਂ ਜਿਹੜਾ ਮਰਜ਼ੀ ਆਰਡਰ ਦੇ ਸਕਦੇ ਹੋ। ਇੱਕ ਤਾਂ ਹੋਊਗਾ ਜੀ 1995 ਦਾ, ਇੱਕ ਰੇਟ ਉਹਦਾ ਹੋਊਗਾ 1995। ਪਲੀਜ਼ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ ਜਾਂ ਫਿਰ ਤੁਸੀਂ ਕਨਫਰਮ ਕਰ ਲਿਓ। ਦੋ ਬੇਸਾਂ ਉੱਪਰ ਆਪਣੇ ਕੋਲ ਅਵੇਲੇਬਲ ਆ। ਜਿਹੜਾ ਮੈਂ ਇਹ ਪੀਸ ਤੁਹਾਨੂੰ ਦਿਖਾ ਰਹੀ ਹਾਂ ਓਰੀਜਨਲ ਆ, 2500, ਇਹਦਾ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋਊਗਾ। ਆ ਲਓ, ਸਾਰਾ ਟੋਟਲੀ ਹੈਂਡ ਵਰਕ, ਬਹੁਤ ਸੋਹਣਾ ਪੀਸ ਬਣਿਆ ਹੋਇਆ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, 2500 ਰੁਪਿਆ ਪ੍ਰਾਈਸ ਆ ਇਹਨਾਂ ਦਾ। ਬਹੁਤ ਹੀ ਵਧੀਆ, ਜਾਣੀ ਕਿ ਬਹੁਤ ਸੋਹਣੇ। ਨਾਲ ਸੇਮ ਬਾਟਮ ਆ, ਪਿਓਰ ਵਿਸਕੋਸ ਦੀ ਹੋਈ, ਪਿਓਰ ਸਿਲਕ ਦੇ ਉੱਪਰ ਇਹ ਬਾਟਮ ਬਣੀ ਹੋਈ ਆ, ਬਹੁਤ ਹੀ ਵਧੀਆ। ਤੇ ਪੂਰਾ ਸਾਰਾ ਇਹਦੇ ਤੇ ਵੀ ਕੰਮ ਹੋਇਆ ਹੋਇਆ।
ਤੇ ਇਹ ਜਿਹੜਾ ਪੀਸ ਆ, ਇਹ ਹੈਗਾ ਜੀ ਪਿਓਰ ਦੇ ਦੁਪੱਟੇ ਦੇ ਨਾਲ, ਪਿਓਰ ਦੇ ਦੁਪੱਟੇ ਦੇ ਨਾਲ ਆ, ਪੂਰਾ ਵਧੀਆ ਸੇਮ ਫੋਟੋ ਵਾਲਾ ਡਿਟੋ ਪੀਸ ਸਾਰਾ ਇਹ ਰੈਡੀ ਹੋਇਆ ਵਿਸਕੋਸ ਔਰਗੈਂਜ਼ਾ ਦੇ ਉੱਪਰ। ਜਿਹੜੀਆਂ ਭੈਣਾਂ ਨੇ ਇਦੋਂ ਉੱਪਰ ਰੇਂਜ ਪਲੱਸ ਲੈਣੀ ਆ ਤੇ ਤੁਸੀਂ ਲੈਣਾ ਇਹਦੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ, ਉਹ ਵੀ ਤੁਹਾਨੂੰ ਮਿਲੂਗਾ। ਜੇ ਤੁਸੀਂ ਉਹ ਲੈਣਾ ਚਾਹੁੰਦੇ ਹੋ, ਉਹਦੀ ਰੇਂਜ ਇਹਦੇ ਨਾਲੋਂ ਪਲੱਸ ਹੋਊਗੀ, ਉਹਦਾ ਤੁਸੀਂ WhatsApp ਤੇ ਕਨਫਰਮ ਕਰ ਸਕਦੇ ਹੋ। ਬਟ ਇਹ ਪੂਰਾ ਵਧੀਆ ਬੈਸਟ ਕੁਆਲਿਟੀ ਦਾ ਪਿਓਰ ਦਾ ਦੁਪੱਟੇ ਦੇ ਨਾਲ ਬਹੁਤ ਸੋਹਣਾ ਪ੍ਰਾਈਸ ਆ 2500 ਰੁਪਈਆ। ਜੇ ਕਿਹੜੀ ਭੈਣ ਨੇ ਇਹ ਤੋਂ ਘੱਟ ਰੇਟ ਵਾਲਾ ਲੈਣਾ, ਉਹ ਵੀ ਮਿਲ ਜੂਗਾ, ਬਸ ਫੈਬਰਿਕ ਦਾ ਫਰਕ ਆਊਗਾ। ਤਿੰਨੇ ਰੇਟ ਆਪਣੇ ਕੋਲ ਅਵੇਲੇਬਲ ਨੇ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਆ ਟੋਟਲੀ, ਜਾਣੀ ਕਿ ਜਿਹੜਾ ਕੰਮ ਹੋਇਆ ਨਾ, ਬਹੁਤ ਸੋਹਣਾ ਕੰਮ ਹੋਇਆ। ਪ੍ਰਾਈਸ ਕੁਝ ਵੀ ਨਹੀਂ ਹੈਗੀ, ਜਿੰਨਾ ਸੋਹਣਾ ਇਹਦੇ ਤੇ ਕੰਮ ਹੋਇਆ ਉਸ ਹਿਸਾਬ ਦੇ ਨਾਲ ਇਹਦੇ ਤੇ ਪ੍ਰਾਈਸ ਕੁਝ ਵੀ ਨਹੀਂ ਹੈਗੀ। ਟੋਟਲੀ ਹੈਂਡ ਵਰਕ ਆ, ਇੰਨਾ ਕੁ ਹੈਂਡ ਵਰਕ ਕੱਲਾ ਆਪਾਂ ਕਰਵਾਉਣ ਚੱਲੀਏ 3000 3500 ਤੋਂ ਘੱਟ ਕੱਲਾ ਹੈਂਡ ਵਰਕ ਦਾ ਇੰਨਾ ਕੁ ਕੰਮ ਨਹੀਂ ਹੋਣਾ ਹੈਗਾ। ਪਰ ਬਹੁਤ ਵਧੀਆ ਪੀਸ ਰੈਡੀ ਹੋ ਕੇ ਆਏ ਨੇ ਤੇ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਕਰ ਲਓ ਆਰਡਰ। ਆ ਲਓ ਜੀ, ਇਹ ਹੈਗੀ ਹੈ ਇਹਦੀ ਫੋਟੋ, ਇਹ ਪਿੱਕ ਆ, ਇਹ ਪਿੱਕ ਵਾਲਾ ਡਿਜ਼ਾਈਨ ਆ ਸੇਮ, ਬਹੁਤ ਸੋਹਣਾ, ਯਾਨੀ ਕਿ ਮੋਸਟ ਟ੍ਰੈਂਡਿੰਗ ਚੱਲ ਰਿਹਾ ਤੇ ਹਰ ਕਿਤੇ ਅਲੱਗ-ਅਲੱਗ ਪ੍ਰਾਈਜ਼ਾਂ ਦੇ ਉੱਪਰ। ਇਸੇ ਕਰਕੇ ਆਪਾਂ ਹਰ ਪ੍ਰਾਈਜ਼ ਜਾਣੀ ਕਿ ਮੈਂ ਲੈ ਕੇ ਆਏ ਆ ਵੀ ਆਏਂ ਨਾ ਹੋਵੇ ਤੁਸੀਂ ਕਹੋ ਦੀਦੀ ਆਹ ਘੱਟ ਪ੍ਰਾਈਸ ਤੇ ਵੀ ਮਿਲ ਰਿਹਾ, ਵੱਧ, ਸਾਰੀ ਤਰ੍ਹਾਂ ਦੇ ਪ੍ਰਾਈਸ ਮਿਲ ਰਹੇ ਨੇ, ਬਟ ਉਸ ਦੇ ਹਿਸਾਬ ਦੇ ਨਾਲ ਇਹਨਾਂ ਦਾ ਫੈਬਰਿਕ ਆ। ਆ ਲਓ ਜੀ, ਸੈਕਿੰਡ ਸੂਟ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਾ। ਆ ਲਓ। ਜਿਹੜੀਆਂ ਭੈਣਾਂ ਤੱਕ ਪਹੁੰਚ ਚੁੱਕੇ ਨੇ ਇਹ ਸੂਟ, ਜਿਨ੍ਹਾਂ ਦੇ ਆਰਡਰ ਆਪਾਂ ਚੱਕੇ ਸੀ, ਜਾ ਚੁੱਕੇ ਆ, ਜਿਨ੍ਹਾਂ ਤੱਕ ਪਹੁੰਚੇ ਨੇ ਉਹਨਾਂ ਨੂੰ ਪਤਾ ਕੀ ਚੀਜ਼ ਪਹੁੰਚੀ ਆ। ਬਹੁਤ ਹੀ ਸੋਹਣਾ, ਜਾਣੀ ਕਿ ਵੀਡੀਓ ਨਾਲੋਂ ਵੀ ਜ਼ਿਆਦਾ ਸੋਹਣਾ ਇਹ ਹੈਗਾ ਪੀਸ ਬਣਿਆ ਹੋਇਆ। ਸਾਰਾ ਹੈਂਡ ਵਰਕ ਦਾ ਕੰਮ ਆ ਵਿਦ ਥ੍ਰੈਡ ਵਰਕ ਦਾ, ਬਹੁਤ ਹੀ ਸੋਹਣਾ ਸਾਰਾ ਪੱਲੇ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਵਧੀਆ, ਪੂਰਾ ਵਧੀਆ ਫੁੱਲ ਹੈਵੀ ਸ਼ਰਟ ਆ ਇਹਦੀ, ਪੂਰੀ ਵਧੀਆ ਜਾਣੀ ਕਿ ਹੈਵੀ ਸ਼ਰਟ ਆ। ਆਫ ਵਾਈਟ ਕਲਰ ਦੇ ਉੱਪਰ ਇਹ ਸੂਟ ਆ, ਨਾਲ ਇਹਦੀ ਬਾਟਮ ਵੀ ਸੇਮ ਸਿਲਕ ਦੇ ਉੱਪਰ ਆ, ਵਾਈਟ ਹੀ ਬਾਟਮ ਆ, ਨਾਲ ਬਾਟਮ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ। ਬਹੁਤ ਸੋਹਣਾ ਹਨਾ, ਸੁਪਰ ਹਿੱਟ ਕਲੈਕਸ਼ਨ ਆ, ਜਾਣੀ ਕਿ ਕਲਰ ਕੰਬੀਨੇਸ਼ਨ ਬਹੁਤ ਹੀ ਵਧੀਆ। ਨਾਲ ਆਊਗਾ ਇਹਦੇ ਔਰਗੈਂਜ਼ਾ ਦਾ ਲਾਈਨਿੰਗ ਵਾਲਾ ਦੁਪੱਟਾ, ਜਿਹੜੇ ਕਿ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਉੱਪਰ ਚੱਲ ਰਹੇ ਨੇ।
ਆ ਲਓ ਜੀ, ਔਰਗੈਂਜ਼ਾ ਦਾ ਦੁਪੱਟਾ ਵਾ, ਕਿਉਂਕਿ ਸ਼ਰਟ ਇਹਦੀ ਫੁੱਲ ਹੈਵੀ ਹੈ, ਇਸ ਲਈ ਇਹਦੇ ਤੇ ਗੋਟਾ ਪੱਤੀ ਦਾ ਕੰਮ ਹੋਇਆ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਤੁਹਾਨੂੰ ਗੋਟਾ ਪੱਤੀ ਦਾ ਸਾਰਾ ਕੰਮ ਮਿਲੂਗਾ, ਪੂਰੀ ਫਿਨਿਸ਼ਿੰਗ ਦੇ ਨਾਲ ਸਾਰੀ ਲੈਸ ਲੱਗੀ ਹੋਈ ਮਿਲੂਗੀ। ਬਹੁਤ ਵਧੀਆ ਕੰਮ ਆ, ਸਾਰਾ ਲਾਈਨਿੰਗ ਵਾਲਾ ਪੂਰਾ ਟ੍ਰੈਂਡਿੰਗ ਦੁਪੱਟੇ ਨੇ ਤੇ ਸੂਟ ਪੂਰਾ ਸੁਪਰ ਹਿੱਟ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆ ਇਹ। ਤੇ ਇਹ ਤੋਂ ਬਾਅਦ ਜਿਵੇਂ ਆਪਣੇ ਕੋਲੇ ਜਿਹੜੇ ਪਲੇਨ ਫੈਬਰਿਕ ਆ ਚੁੱਕੇ ਨੇ, ਇਹਨਾਂ ਦਾ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਇਹ ਕਲਰ ਆ ਚੁੱਕੇ ਨੇ, ਹਨਾ। ਇਹ ਜਿਵੇਂ ਕ੍ਰਸ਼ ਟਿਸ਼ੂ ਆ ਗਿਆ, ਬਾਕੀ ਇਹਦੇ ਵਿੱਚ ਸਾਰੀ ਤਰ੍ਹਾਂ ਦਾ ਤੁਹਾਨੂੰ ਮਿਲੂਗਾ ਫੈਬਰਿਕ, ਕਰੇਵ ਆ, ਜਿੱਦਾਂ ਦਾ ਮਰਜ਼ੀ ਤੁਸੀਂ ਇਹ ਹਨਾ ਕਰਵਾ ਸਕਦੇ ਹੋ, ਜਿਹੜਾ ਮਰਜ਼ੀ ਕਲਰ। ਬਹੁਤ ਸੋਹਣੇ ਸੋਹਣੇ ਪਲੇਨ ਬੇਸ ਨੇ ਜਿਹੜੇ ਆਪਣੇ ਕੋਲ ਆ ਚੁੱਕੇ ਨੇ। ਤੇ ਜਿਹੜੀਆਂ ਵੀ ਭੈਣਾਂ ਨੇ ਤੁਸੀਂ ਆਪਣੇ ਆਰਡਰ ਦੇਣੇ ਨੇ ਕਰਵਾ ਚੌਥ ਦੇ ਲਈ ਜਾਂ ਕਿਸੇ ਵੀ ਫੰਕਸ਼ਨ ਦੇ ਲਈ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਜਲਦੀ ਜਲਦੀ ਹਨਾ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ। ਪੂਰਾ ਸੌਫਟ ਵਾਲਾ ਬੇਸ ਆ ਇਹ, ਕ੍ਰਸ਼ ਦੇ ਉੱਪਰ ਆ, ਸਾਰਾ ਕ੍ਰਸ਼ ਦਾ ਫੈਬਰਿਕ ਆ, ਬਹੁਤ ਹੀ ਸੋਹਣਾ ਤੇ ਪੂਰਾ ਸੌਫਟ ਆ, ਬਿਲਕੁਲ ਵੀ ਆਏਂ ਨਹੀਂ ਹੈਗਾ ਵੀ ਚੁਭਣ ਵਾਲਾ ਫੈਬਰਿਕ ਆ, ਬਹੁਤ ਹੀ ਵਧੀਆ ਜਾਣੀ ਕਿ ਸਾਰੇ ਹੈਗੇ ਨੇ ਕਲਰ। ਇਹਦੇ ਵਿੱਚ ਕਈ ਕਲਰ ਮਿਲ ਜਾਣਗੇ। ਇਹ ਵੀ ਕਲਰ ਕਾਫੀ ਟ੍ਰੈਂਡਿੰਗ ਦੇ, ਇਹਦੇ ਵਿੱਚ ਹੀ ਸੇਮ ਸੂਟ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਜਿਹੜਾ ਵਰਕ ਹੋਇਆ ਹੋਇਆ, ਉਹ ਔਰਗੈਂਜ਼ਾ ਤੇ ਆ, ਇਹ ਟਿਸ਼ੂ ਦੇ ਉੱਪਰ ਆ। ਬਹੁਤ ਸੋਹਣਾ ਹਨਾ ਫੈਬਰਿਕ ਆ ਚੁੱਕੇ ਨੇ। ਪਲੇਨ ਫੈਬਰਿਕ ਕਈ ਕਲਰਾਂ ਦੇ ਉੱਪਰ ਆਪਣੇ ਕੋਲ ਅਵੇਲੇਬਲ ਨੇ। ਬਾਕੀ ਇਹਨਾਂ 'ਚ ਵਾਈਟ ਵੀ ਅਵੇਲੇਬਲ ਆ। ਜਿਹੜਾ ਵੀ ਕਲਰ ਤੁਸੀਂ ਆਪਣੀ ਚੋਇਸ ਦਾ ਕਰਨਾ ਚਾਹੁੰਦੇ ਹੋ, ਉਹ ਕਲਰ ਵੀ ਆਪਾਂ ਇਹਦੇ ਵਿੱਚ ਬਣਵਾ ਦਵਾਂਗੇ। ਕਲਰ ਬਹੁਤ ਹੀ ਪਿਆਰੇ ਨੇ ਇਹਦੇ ਵਿੱਚ, ਆਹ ਦੇਖੋ, ਬਹੁਤ ਸੋਹਣੇ ਕਲਰ ਨੇ। ਇਸ ਲਈ ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਆਹ ਦੇਖੋ, ਇਹ ਵਾਲੇ ਕਲਰ ਵੀ ਮਿਲ ਜਾਣਗੇ ਤੁਹਾਨੂੰ। ਪਹਿਲਾ ਕਲਰ ਦੇਖੋ ਇਹਦੇ ਵਿੱਚ, ਇਹ ਟਿਸ਼ੂ ਸਿਲਕ ਦੇ ਉੱਪਰ ਆ। ਤੁਸੀਂ ਇਹਦਾ ਰੇਟ ਮਾਰਕੀਟ 'ਚ ਪਤਾ ਕਰਿਓ, ਬਹੁਤ ਹੀ ਵਧੀਆ ਤੇ ਇਸ ਟਾਈਮ ਬਹੁਤ ਟ੍ਰੈਂਡਿੰਗ ਦੇ ਵਿੱਚ ਇਹ ਚੱਲ ਰਹੀ ਆ, ਹਰ ਸ਼ਾਪ ਤੇ ਤੁਹਾਨੂੰ ਅਵੇਲੇਬਲ ਮਿਲੂਗੀ। ਇਹ ਟਿਸ਼ੂ ਸਿਲਕ ਆ, ਬਹੁਤ ਹੀ ਵਧੀਆ ਹੈਂਡ ਵਰਕ ਦੇ ਸੂਟ ਇਹਦੇ ਤੇ ਰੈਡੀ ਹੋ ਰਹੇ ਨੇ ਤੇ ਪੂਰਾ ਔਰਗੈਂਜ਼ਾ ਹੋਇਆ, ਟਿਸ਼ੂ ਸਿਲਕ ਹੋਈ, ਮੋਸਟ ਟ੍ਰੈਂਡਿੰਗ ਹੈ। ਇਹਦੇ ਵਿੱਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ ਤੇ ਬਹੁਤ ਪਿਆਰਾ ਸਾਰਾ ਸਟੱਫ ਆ ਤੇ ਓਰੀਜਨਲ ਆ ਇਹ, ਕੋਈ ਇਹ ਨਹੀਂ ਹੈਗਾ ਵੀ ਡੀ ਦੇ ਵਿੱਚ, ਓਰੀਜਨਲ ਸਾਰੇ ਬੇਸ ਨੇ, ਵਿਸਕੋਸ ਦੀ ਸਾਰੀ ਕੁਆਲਿਟੀ ਆ। ਮਹਿੰਦੀਆ ਕਲਰ ਵੀ ਹੈਗਾ ਜੀ ਇਹਦੇ ਵਿੱਚ, ਸਾਰੇ ਕਲਰ ਇਹਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਮਿਲ ਜਾਣਗੇ। ਇਸ ਲਈ ਜਿਹੜੀਆਂ ਵੀ ਭੈਣਾਂ ਨੇ ਹੈਂਡ ਵਰਕ ਦੇ ਸੂਟਾਂ ਦੇ ਆਰਡਰ ਦੇਣੇ ਆ, ਤੁਸੀਂ ਫਟਾਫਟ ਆਪਣੇ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਤੁਸੀਂ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਸੂਟ ਤੁਸੀਂ ਰੈਡੀ ਕਰਵਾਉਣਾ।
ਆ ਲਓ ਜੀ, ਜਿਵੇਂ ਆਹ ਵਿਸਕੋਸ ਸ਼ਿਮਰ ਆ ਗਈ, ਇਹ ਆਪਣੇ ਕੋਲ ਸੂਟ ਇਹ ਰੈਡੀ ਹੋਣ ਲਈ, ਮਤਲਬ ਕਿ ਰੈਡੀ ਹੋਣਾ ਵਾ, ਉਹਦਾ ਪਲੇਨ ਫੈਬਰਿਕ ਆ, ਇਹ ਹੈਂਡ ਵਰਕ ਲਈ ਜਾਣਾ। ਇਹ ਵਿਸਕੋਸ ਵਾਲੀ ਸ਼ਿਮਰ ਆ। ਵਿਸਕੋਸ ਸ਼ਿਮਰ ਦੀ ਅਲੱਗ ਹੀ ਸ਼ਾਈਨਿੰਗ ਹੁੰਦੀ ਆ, ਅਲੱਗ ਹੀ ਇਹ ਫੈਬਰਿਕ ਹੁੰਦਾ, ਬਹੁਤ ਹੀ ਸੋਹਣਾ। ਜੇ ਤੁਸੀਂ ਫੀਲ ਕਰੋ, ਯਾਨੀ ਕਿ ਸ਼ਾਪ ਤੇ ਆ ਕੇ ਤੁਸੀਂ ਇਹਨੂੰ ਫੀਲ ਕਰ ਸਕਦੇ ਹੋ, ਨਹੀਂ ਤਾਂ ਬੇਫਿਕਰ ਹੋ ਕੇ ਜਦ ਤੁਸੀਂ ਕਹਿਤਾ ਕਿ ਅਸੀਂ ਵਿਸਕੋਸ ਦੀ ਕੁਆਲਿਟੀ ਹੀ ਲੈਣੀ ਹੈ ਤਾਂ ਤੁਹਾਨੂੰ ਵਿਸਕੋਸ ਦੀ ਕੁਆਲਿਟੀ ਹੀ ਮਿਲੂਗੀ। ਬਾਕੀ ਕਿਸੇ ਵੀ ਤਰ੍ਹਾਂ ਦੇ ਤੁਸੀਂ ਦੁਪੱਟੇ ਲਾਉਣੇ, ਉਹ ਵੀ ਤੁਸੀਂ ਆਦੇ ਮੈਂਸ਼ਨ ਕਰ ਦਿਆ ਕਰੋ, ਸੈਮੀ ਦੇ ਦੁਪੱਟੇ ਨਾ ਕਰਵਾਉਣਾ ਜਾਂ ਤੁਸੀਂ ਪਿਓਰ ਦਾ ਹਨਾ ਚਨੂਨ ਦਾ ਦੁਪੱਟਾ ਰੱਖਣਾ, ਜਿੱਦਾਂ ਦਾ ਵੀ ਤੁਸੀਂ, ਜਿਵੇਂ ਨਵ ਭਾਰਤ ਦਾ ਸਭ ਤੋਂ ਵਧੀਆ ਚਨੂਨ ਦਾ ਦੁਪੱਟੇ ਚੱਲ ਰਹੇ ਨੇ, ਇਸ ਲਈ ਜਿੱਦਾਂ ਦੇ ਮਰਜ਼ੀ ਆਪਣੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਵੀਡੀਓ। ਪੂਰੀ ਸੁਪਰ ਹਿੱਟ ਆ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਦੋ ਸੂਟ ਆਪਾਂ ਮੋਸਟ ਟ੍ਰੈਂਡਿੰਗ ਜਿਹੜੇ ਨੇ ਉਹ ਅੱਜ ਦੀ ਵੀਡੀਓ 'ਚ ਪਾਏ ਨੇ, ਜਿੰਨੇ ਮਰਜ਼ੀ ਆਰਡਰ ਦੇ ਸਕਦੇ ਹੋ ਤੇ ਤੁਹਾਨੂੰ ਸੂਟ ਉਹ ਮਿਲਣਗੇ ਜੀ, ਤੇ ਫਟਾਫਟ ਆਰਡਰ ਕਰ ਸਕਦੇ ਹੋ। ਤੇ ਬਾਕੀ ਪਲੇਨ ਫੈਬਰਿਕ ਦੀ ਮੈਂ ਅੱਜ ਬਣਾ ਦਿੱਤੀ ਆ, ਜਿਹਦੀ ਕਿ ਸਭ ਤੋਂ ਜ਼ਿਆਦਾ ਰਿਕੁਐਸਟ ਸੀ, ਦੀਦੀ ਪਲੇਨ ਫੈਬਰਿਕ ਦੇ ਉੱਪਰ ਵੀਡੀਓ ਇੱਕ ਲੈ ਕੇ ਆਓ। ਤੇ ਤੁਸੀਂ ਇਹ ਤੋਂ ਬਿਨਾਂ ਵੀ ਵਿਸਕੋਸ ਔਰਗੈਂਜ਼ਾ ਆਪਣੇ ਕੋਲ ਅਵੇਲੇਬਲ ਹੁੰਦਾ ਵਾ, ਕਰੇਵ ਅਵੇਲੇਬਲ ਮਿਲੂਗੀ, ਜਿਹੜੇ ਮਰਜ਼ੀ ਫੈਬਰਿਕ ਦੇ ਉੱਪਰ, ਰਾਅ ਸਿਲਕ ਹੋ ਗਈ ਹਨਾ, ਖਾਦੀ ਸਿਲਕ ਹੋ ਗਈ, ਹਰ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਤੁਹਾਨੂੰ ਸੂਟ ਰੈਡੀ ਮਿਲੂਗਾ ਤੇ ਬਹੁਤ ਹੀ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ, ਬਹੁਤ ਵਧੀਆ ਪ੍ਰਾਈਸ ਦੇ ਉੱਪਰ ਤੁਹਾਨੂੰ ਵਧੀਆ ਸੂਟ ਅਸੀਂ ਰੈਡੀ ਕਰਕੇ ਦਵਾਂਗੇ। ਸੋ ਪਸ਼ਮੀਨਾ ਵੀ ਆਪਣੇ ਕੋਲ ਆ ਚੁੱਕਿਆ, ਇਸ ਲਈ ਜਲਦੀ ਜਲਦੀ ਆਪਣੇ ਸੂਟ ਆਰਡਰ ਕਰਕੇ, ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਰੇ ਰੰਗ ਡਿਜ਼ਾਈਨ ਕਿੱਦਾਂ ਦੇ ਲੱਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।